ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜੇਹਾ ਤੂੰ ਕਰਾਏ ਤੇਹਾ ਹਉ ਕਰੀ ਵਖਿਆਨ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨ ਸਕਤ ਕਰ ਸਿਫਤ ਤੁਮਾਰੀ, ਆਪ ਲਿਹੁ ਤੁਮ ਕਥਾ ਸੁਧਾਰੀ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਪਹਿਲਾ। ਗਊ ਬਿਰਾਹਮਣ ਕਉ ਕਰ ਲਾਵਹੁ, ਗੋਬਰ ਤਰਣ ਨਾ ਜਾਈ। ਧੋਤੀ ਟਿੱਕਾ ਤੈ ਜਪ ਮਾਲੇ, ਧਨ ਮਲੇਛਾਂ ਖਾਏ। ਅੰਤਰ ਪੂਜਾ ਪੜ੍ਹੇ ਕਤੇਬਾ, ਸੰਜਮ ਤੁਰ ਕਾ ਭਾਏ। ਛੋਡੀ ਲੇ ਪਾਖੰਡਾ, ਨਾਮ ਲਇਐ ਜਾਹਿ ਤਰੰਦਾ। ਛੋਡੀ ਲੇ ਪਾਖੰਡਾ, ਨਾਮ ਲਇਐ ਜਾਹਿ ਤਰੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਰਹਿਮਤਾਂ ਦੇ ਮਾਲਕ, ਸਮੁੱਚੀ ਮਾਨਵਤਾ ਦੇ ਸਾਂਝੇ ਸਤਿਗੁਰੂ ਅਕਾਲ ਪੁਰਖ ਦੇ ਸਰਗੁਣ ਸਰੂਪ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਪਾਵਨ ਔਰ ਮੁਕੱਦਸ ਬਾਰਗਾਹ ਦੇ ਅੰਦਰ ਸੱਜ ਬੈਠੇ ਗੁਰਮੁਖ ਪਿਆਰਿਓ, ਵੱਡਿਆਂ ਭਾਗਾਂ ਵਾਲੇ ਹਾਂ ਜੋ ਅੰਮ੍ਰਿਤ ਵੇਲੇ ਤੋਂ ਸਜੇ ਹੋਏ ਸੁੰਦਰ ਦੀਵਾਨਾਂ ਦੇ ਅੰਦਰ ਹਾਜ਼ਰੀਆਂ ਭਰ ਲਾਹੇ ਪ੍ਰਾਪਤ ਕਰ ਰਹੇ ਹਾਂ। ਗੁਰਦੇਵ ਦੀ ਰਹਿਮਤ ਦੇ ਨਾਲ ਅੰਮ੍ਰਿਤ ਵੇਲੇ ਤੋਂ ਸੁੰਦਰ ਦੀਵਾਨ ਸਜੇ ਹੋਏ ਹਨ। ਸਮਾਂ ਹੋਇਆ ਗੁਰਬਾਣੀ ਕਥਾ ਵਿਚਾਰ ਦਾ, ਜਿੱਥੇ ਸ੍ਰੀ ਗੁਰੂ ਜੀ ਦੀ ਕਿਰਪਾ ਦੇ ਨਾਲ ਆਸਾਕੀਵਾਰ ਗੁਰਬਾਣੀ ਦੀ ਲੜੀਵਾਰ ਕਥਾ ਚੱਲ ਰਹੀ ਹੈ। ਪੰਦਰਾਂ ਪੌੜੀਆਂ ਤੱਕ ਦੀ ਜੋ ਵਿਚਾਰ ਗੁਰੂ ਸਾਹਿਬ ਜੀਆਂ ਨੇ ਆਪਣੀ ਕਿਰਪਾ ਦੇ ਨਾਲ ਕਰਵਾਈ, ਅੱਗੇ ਸੋਲ੍ਹਵੀਂ ਪੌੜੀ ਦੇ ਨਾਲ ਸਤਿਗੁਰੂ ਸਾਹਿਬ ਜੀਆਂ ਦੇ ਦੋ ਸ਼ਲੋਕ ਆਉਂਦੇ ਨੇ। ਪਹਿਲੇ ਸ਼ਲੋਕ ਦਾ ਪਾਠ ਆਪ ਸੰਗਤ ਨੇ ਸਰਵਣ ਕੀਤਾ। ਆਓ ਇਸ ਦੀ ਵਿਚਾਰ ਦੇ ਨਾਲ ਜੁੜ ਕੇ ਲਾਹੇ ਲਈਏ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਇਹਨਾਂ ਪਾਵਨ ਬਚਨਾਂ ਦੇ ਰਾਹੀਂ ਕੀ ਸਮਝਾਉਂਦੇ ਹਨ। ਰਸਨਾ ਨੂੰ ਪਵਿੱਤਰ ਕਰਦੇ ਹੋਏ ਸੁਰਤੀਆਂ ਬਿਰਤੀਆਂ ਨੂੰ ਇਕਾਗਰ ਕਰਨ ਦੇ ਲਈ ਗੁਰਦੇਵ ਪਿਤਾ ਦੇ ਚਰਨਾਂ ਦਾ ਧਿਆਨ ਧਰ ਕੇ ਬੜੇ ਪਿਆਰ ਦੇ ਨਾਲ ਜਪੀਏ ਜੀ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਪਹਿਲਾ। ਪਹਿਲੇ ਪਾਤਸ਼ਾਹ ਜਗਤ ਦੇ ਮਾਲਕ, ਕਲਯੁਗੀ ਜੀਵਾਂ ਦੇ ਉਧਾਰ ਕਰਤੇ, ਕਲਯੁਗ ਦੇ ਬੋਹਿਥ ਧੰਨ ਗੁਰੂ ਨਾਨਕ ਪਾਤਸ਼ਾਹ ਜੀਆਂ ਦੀ ਪਾਵਨ ਰਸਨਾ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਲੋਕ ਚਾਰ ਸੌ ਇਕਹੱਤਰ ਅੰਗ ਉੱਪਰ ਸੁਭਾਏਮਾਨ ਹੈ। ਗੁਰਦੇਵ ਪਿਤਾ ਗੁਰੂ ਨਾਨਕ ਪਾਤਸ਼ਾਹ ਜਿੱਥੇ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸੁਲਤਾਨਪੁਰ ਲੋਧੀ ਦੇ ਵਿੱਚ ਜਿੱਥੇ ਬੇਰ ਦੀ ਦਾਤਣ ਕਰਕੇ ਤੇ ਉਹ ਦਾਤਣ ਗੱਡੀ ਸੀ, ਉਹ ਫਿਰ ਉਹੀ ਜਿਹੜੀ ਬੇਰੀ ਦੇ ਰੂਪ ਦੇ ਵਿੱਚ ਉਹ ਦਾਤਣ ਹੋ ਗਈ, ਉਹ ਹਰੀ ਹੋ ਗਈ। ਜਿੱਥੇ ਅੱਜ ਕੱਲ੍ਹ ਗੁਰਦੁਆਰਾ ਬੇਰ ਸਾਹਿਬ ਹੈ ਤੇ ਉਸ ਤੋਂ ਨਜ਼ਦੀਕ ਹੀ ਜਿਹੜੀ ਨਦੀ ਹੈ, ਨਦੀ ਨੂੰ ਪਾਰ ਕਰਨ ਦੇ ਲਈ ਉੱਥੇ ਇੱਕ ਪੁਲ ਪੈਂਦਾ ਹੈ। ਤਾਂ ਉਹ ਜਿਹੜਾ ਪੁਲ ਹੀ ਸਮੇਂ ਦੀ ਹਕੂਮਤ ਬਹਿਲੋਲ ਲੋਧੀ ਨੇ ਬਣਵਾਇਆ ਸੀ।
ਤੇ ਬਹਿਲੋਲ ਲੋਧੀ ਨੇ ਉਹ ਪੁਲ ਬਣਵਾਇਆ। ਉੱਥੇ ਜਿਹੜਾ ਦੌਲਤ ਖਾਂ ਸੀ ਤੇ ਉਹ ਜਿਹੜਾ ਟੈਕਸ ਲੈਂਦਾ ਹੁੰਦਾ ਸੀ, ਉਹਨੇ ਉੱਥੇ ਇੱਕ ਨਾ ਉਹ ਪੁਲ ਤੇ ਬੰਦਾ ਲਾਇਆ ਹੋਇਆ ਸੀ ਜਿਹੜਾ ਹਰ ਇੱਕ ਮੁਸਾਫਰ ਦੇ ਕੋਲੋਂ ਪੁਲ ਤੇ ਲੰਘਣ ਦਾ ਟੈਕਸ ਲੈਂਦਾ ਹੁੰਦਾ ਸੀ। ਉਹ ਹੈ ਤੇ ਖੱਤਰੀ, ਪਰ ਉਸਨੇ ਨੀਲਾ ਬਾਣਾ ਪਾਇਆ ਹੋਇਆ ਤੇ ਨੀਲੇ ਜਿਹੜੇ ਕੱਪੜੇ ਨੇ ਉਹ ਮੁਸਲਮਾਨਾਂ ਦੇ ਹੁੰਦੇ ਨੇ। ਤੋ ਆਪਣੇ ਆਪ ਨੂੰ ਮੁਸਲਮਾਨਾਂ ਦੀ ਚਾਪਲੂਸੀ ਕਰਨ ਦੇ ਲਈ ਉਹਦੇ ਉਹਨਾਂ ਦੇ ਕੱਪੜੇ ਪਾ ਕੇ ਰੱਖਦਾ ਤੇ ਉਹਨਾਂ ਦੇ ਸਾਹਮਣੇ ਕੁਰਾਨ ਵੀ ਪੜ੍ਹਦਾ, ਪਰ ਆਪ ਉਹ ਹੈ ਹਿੰਦੂ ਸੀ ਤੇ ਲੁੱਕ ਕੇ ਪੂਜਾ ਕਰਦਾ ਹੁੰਦਾ ਸੀ। ਤੇ ਉਹ ਖੜਾ ਸੀ ਉੱਥੇ ਤੇ ਉੱਥੇ ਖਲੋ ਕੇ ਤੇ ਉਹ ਟੈਕਸ ਲਿਆ ਕਰਦਾ ਸੀ। ਇੱਕ ਦਿਨ ਇੱਧਰੋਂ ਦੁਆਬੇ ਵਾਲੀ ਸਾਈਡ ਤੋਂ ਇੱਕ ਬ੍ਰਾਹਮਣ, ਇੱਕ ਪੰਡਤ ਜਿਹੜਾ ਵਿਚਾਰਾ ਗਰੀਬ ਸੀ, ਉਸ ਉਹ ਗਰੀਬ ਚੱਲਦਾ ਆ ਰਿਹਾ ਸੀ। ਉਹਦੇ ਕੋਲ ਇੱਕ ਗਾਂ ਸੀ, ਗਾਂ ਕਿਸੇ ਨੇ ਦਾਨ ਕੀਤੀ ਸੀ। ਤੋ ਜਦੋਂ ਉਹ ਪੁਲ ਲੰਘਣ ਲੱਗਾ ਤੇ ਉਹ ਉਸਨੇ ਪੁਲ ਨਹੀਂ ਲੰਘਣ ਦਿੱਤਾ, ਕਹਿੰਦਾ ਪਹਿਲਾਂ ਤੁਸੀਂ ਟੈਕਸ ਦਵੋ। ਪੰਡਤ ਨੇ ਉਸ ਨੂੰ ਚੇਤਾ ਕਰਵਾਇਆ ਕਿ ਤੂੰ ਖੱਤਰੀ ਹੈ, ਖੱਤਰੀਆਂ ਦਾ ਧਰਮ ਹੈ ਪੰਡਤਾਂ ਦੀ ਰੱਖਣਾ ਰੱਖਿਆ ਕਰਨੀ ਬ੍ਰਾਹਮਣਾਂ ਦੀ, ਤੇ ਤੂੰ ਕਰਦਾ ਨਹੀਂ ਹੈ। ਉਹ ਆਪਣਾ ਧਰਮ ਵੀ ਭੁੱਲ ਗਿਆ। ਉਸ ਤੋਂ ਬਾਅਦ ਕਹਿੰਦਾ ਜਿੰਨਾ ਚਿਰ ਤੱਕ ਤੁਸੀਂ ਟੈਕਸ ਨਹੀਂ ਦਵੋਗੇ ਓਨਾ ਚਿਰ ਤੱਕ ਤੁਹਾਨੂੰ ਲੰਘਣ ਨਹੀਂ ਦਿੱਤਾ ਜਾਵੇਗਾ। ਓਨੇ ਚਿਰ ਨੂੰ ਇੱਕ ਮਨੁੱਖ ਆਇਆ, ਉਹਨੇ ਆਣ ਕੇ ਤੇ ਉਹ ਪੰਡਤ ਦਾ ਵੀ ਟੈਕਸ ਦੇ ਦਿੱਤਾ, ਚਾਰ ਆਨੇ, ਦੋ ਆਨੇ ਗਾਂ ਦੇ ਤੇ ਦੋ ਆਨੇ ਉਸ ਪੰਡਤ ਦੇ। ਚਾਰ ਆਨੇ ਟੈਕਸ ਦਿੱਤਾ ਤੇ ਉਹ ਪੰਡਤ ਨੂੰ ਪਾਰ ਕਰਵਾਇਆ ਤੇ ਗਾਂ ਨੂੰ ਵੀ ਪਾਰ ਕਰਵਾਇਆ। ਇਹ ਜਿਹੜਾ ਸਾਰਾ ਕੁਝ ਸੀ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਵੇਖ ਰਹੇ ਸਨ। ਜਦੋਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਵੇਖ ਰਹੇ ਸਨ ਤੇ ਉਹਨਾਂ ਨੇ ਫਿਰ ਉਹ ਪੁਲ ਤੇ ਗਏ, ਜਾ ਕੇ ਉਹ ਜਿਹੜਾ ਉੱਥੇ ਖੱਤਰੀ ਸੀ ਉਹਨੂੰ ਕਹਿਣਾ ਕੀਤਾ ਕਿ ਇਹ ਤੂੰ ਕੀ ਕਰ ਰਿਹਾ ਹਾਂ। ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਜੀਆਂ ਨੇ ਇਹ ਜਿਹੜਾ ਪਾਵਨ ਸ਼ਲੋਕ ਉਸ ਦੇ ਪ੍ਰਥਾਏ ਉਚਾਰਨ ਕੀਤਾ। ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਇਸ ਸ਼ਲੋਕ ਦੇ ਅੰਦਰ ਦੱਸਦੇ ਹਨ, ਗਊ ਬ੍ਰਾਹਮਣ ਕਉ ਕਰ ਲਾਵਹੁ। ਕਰ ਕਹਿੰਦੇ ਨੇ ਟੈਕਸ ਨੂੰ, ਕਰ ਦਾ ਹੱਥ, ਕਰ ਦਾ ਅਰਥ ਹੱਥ ਵੀ ਹੁੰਦਾ ਏ, ਤੇ ਇੱਥੇ ਟੈਕਸ ਦੇ ਲਈ ਵਰਤਿਆ ਗਿਆ ਏ। ਉਹ ਖੱਤਰੀ ਨੂੰ ਕਹਿੰਦੇ ਨੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਿ ਤੁਸੀਂ ਗਊ ਨੂੰ ਤੇ ਬ੍ਰਾਹਮਣ ਨੂੰ ਦੋਨਾਂ ਨੂੰ ਹੀ ਦਾਨ ਦੇਣਾ ਚਾਹੀਦਾ ਹੈ। ਇਸ ਸੰਸਾਰ ਤੇ ਚਾਰ ਬੱਜਰ ਪਾਪ ਨੇ। ਉਹ ਚਾਰ ਬੱਜਰ ਪਾਪਾਂ ਦੇ ਵਿੱਚ ਇੱਕ ਗਊ ਦੀ ਹੱਤਿਆ ਕਰਨੀ ਤੇ ਇੱਕ ਪੰਡਤ ਦੀ ਹੱਤਿਆ ਕਰਨੀ।
ਤੋ ਇਸ ਪ੍ਰਕਾਰ ਇੱਕ ਇਹ ਹੈ ਕਿ ਜਿਹੜਾ ਅਕਿਰਤ ਘਣਾ ਏ ਉਹਦੇ ਹੱਥ ਦਾ ਪ੍ਰਸ਼ਾਦਾ ਛਕਣਾ, ਅਕਿਰਤ ਘਣੇ ਦੇ ਹੱਥ ਦਾ ਪ੍ਰਸ਼ਾਦਾ ਵੀ ਨਹੀਂ ਛਕਣਾ, ਤੇ ਜਿਹੜੀ ਲੜਕੀ ਹੈ ਆਪਣੀ ਉਹਦੇ ਘਰੋਂ ਦਾ ਉਹਦਾ ਅਨਾਜ ਨਹੀਂ ਛਕਣਾ, ਉਹਦਾ ਜਿਹੜਾ ਪੈਸਾ ਹੈ ਉਹ ਨਹੀਂ ਮਾਰਨਾ। ਇਹ ਚਾਰ ਬੱਜਰ ਪਾਪ ਨੇ। ਤੋ ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ, ਕਹਿੰਦੇ ਕਿ ਤੁਸੀਂ ਤੇ ਬ੍ਰਾਹਮਣਾਂ ਨੂੰ, ਪੰਡਤਾਂ ਨੂੰ ਦਾਨ ਦੇਣਾ ਤੇ ਗਊ ਨੂੰ ਵੀ ਦਾਨ ਦੇਣਾ ਹੁੰਦਾ ਏ, ਤੇ ਤੁਸੀਂ ਗਊ ਨੂੰ ਹੀ ਲੰਘਾਉਣ ਵਾਸਤੇ, ਬ੍ਰਾਹਮਣ ਨੂੰ ਹੀ ਲੰਘਾਉਣ ਵਾਸਤੇ ਟੈਕਸ ਲੈ ਰਹੇ ਹੋ। ਗਊ ਨੂੰ ਤੇ ਤੁਸੀਂ ਬ੍ਰਾਹਮਣ ਨੂੰ ਲੰਘਾਉਣ ਵਾਸਤੇ ਟੈਕਸ ਲੈ ਰਹੇ ਹੋ। ਤੇ ਅੱਗੇ ਸਤਿਗੁਰੂ ਸਾਹਿਬ ਜੀ ਦੱਸਦੇ, ਗੋਬਰ ਤਰਨ ਨਾ ਜਾਈ। ਤੇ ਉਹ ਜਿਹੜੀ ਗਾਂ ਹੈ, ਗਾਂ ਦਾ ਜਿਹੜਾ ਗੋਹਾ ਹੁੰਦਾ ਏ, ਉਹ ਗੋਹੇ ਨੂੰ ਤੁਸੀਂ ਲੈ ਜਾਂਦੇ ਜੇ, ਉਹਦੇ ਨਾਲ ਤੁਸੀਂ ਪੋਚਾ ਲਾਉਂਦੇ ਜੇ, ਪੋਚਾ ਲਾ ਕੇ ਘਰ ਨੂੰ ਤੁਸੀਂ ਪਵਿੱਤਰ ਰੱਖਦੇ ਜੇ, ਤੇ ਗਾਂ ਤੇ ਤੁਸੀਂ ਟੈਕਸ ਲਾ ਰਹੇ ਹੋ। ਸਤਿਗੁਰੂ ਸਾਹਿਬ ਜੀ ਕਹਿੰਦੇ ਗੋਬਰ ਤਰਨ ਨਾ ਜਾਈ, ਤੇ ਉਹ ਗੋਹੇ ਦਾ ਪੋਚਾ ਫੇਰਨ ਦੇ ਨਾਲ ਤੁਸੀਂ ਤਰ ਨਹੀਂ ਸਕਦੇ। ਗਾਂ ਤੇ ਤੁਸੀਂ ਟੈਕਸ ਲਾ ਰਹੇ ਹੋ ਤੇ ਗਾਂ ਦਾ ਗੋਹਾ ਘਰ ਖੜ ਕੇ ਤੇ ਤੁਸੀਂ ਉਹਦਾ ਪੋਚਾ ਫੇਰ ਰਹੇ ਹੋ, ਇਸ ਕਰਕੇ ਤੁਸੀਂ ਗਾਂ ਦੇ ਗੋਹੇ ਦੇ ਨਾਲ ਨਹੀਂ ਤਰ ਸਕਦੇ। ਤੇ ਨਾ ਇਹ ਤੁਸੀਂ ਜਿਨ੍ਹਾਂ ਨੂੰ ਦਾਨ ਦੇਣਾ ਏ, ਜਿਨ੍ਹਾਂ ਦੀ ਰੱਖਿਆ ਕਰਨੀ ਹੈ, ਗਊ ਤੇ ਬ੍ਰਾਹਮਣ, ਉਹਨਾਂ ਨੂੰ ਤੁਸੀਂ ਟੈਕਸ ਲਾ ਰਹੇ ਹੋ, ਉਹਨਾਂ ਨੂੰ ਤੁਸੀਂ ਦੁੱਖ ਦੇ ਰਹੇ ਹੋ। ਜੇ ਤੁਸੀਂ ਇਹ ਸੋਚਦੇ ਹੋ ਕਿ ਤੁਹਾਡਾ ਗੋਬਰ ਦੇ ਨਾਲ, ਇਹ ਗੋਹੇ ਦੇ ਨਾਲ ਪਾਰ ਉਤਾਰਾ ਹੋ ਜਾਵੇਗਾ। ਧੋਤੀ ਟਿੱਕਾ ਤੈ ਜਪ ਮਾਲੀ, ਸਾਢੇ ਤਿੰਨ ਗਜ ਦੀ ਤੁਸੀਂ ਧੋਤੀ ਪਾਈ ਹੋਈ ਹੈ, ਉਹ ਖੱਤਰੀ ਨੂੰ ਕਹਿੰਦੇ, ਤੇ ਮੱਥੇ ਤੇ ਟਿੱਕਾ ਲਾਇਆ ਹੋਇਆ ਏ, ਰੁਦਰਾਸ਼ ਦੀ ਜਿਹੜੀ ਮਾਲਾ ਏ ਗਲ ਦੇ ਵਿੱਚ ਪਾਈ ਹੋਈ ਹੈ। ਧਾਨ ਮਲੇਛਾਂ ਖਾਈ, ਤੇ ਤੁਸੀਂ ਜਿਹੜਾ ਧਾਨ ਹੈ, ਅਨਾਜ ਹੈ, ਉਹ ਮਲੇਛਾਂ ਦਾ ਖਾ ਰਹੇ ਹੋ। ਮਲੇਛ ਕੌਣ ਨੇ? ਮੁਸਲਮਾਨਾਂ ਨੂੰ ਮਲੇਛ ਕਿਹਾ ਸਤਿਗੁਰੂ ਸਾਹਿਬ ਜੀਆਂ ਨੇ। ਉਸ ਵੇਲੇ ਉਸ ਸਮੇਂ ਦੀ ਗੱਲ ਕੀਤੀ ਹੈ। ਹੁਣ ਮੁਸਲਮਾਨਾਂ ਦੇ ਅੰਦਰ ਤੇ ਪੀਰ ਬੁੱਧੂ ਸ਼ਾਹ, ਵਾਹਿਗੁਰੂ ਸਾਈਂ ਮੀਆਂ ਮੀਰ ਜੀ ਵੀ ਆਉਂਦੇ ਸਨ, ਪਰ ਉਹ ਤੇ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀਆਂ ਦੇ ਮੁਰੀਦ ਸਨ। ਪਰ ਉਸ ਸਮੇਂ ਦੀ ਜਿਹੜੀ ਹਕੂਮਤ ਹੈ ਉਹ ਜ਼ਬਰ ਕਰ ਰਹੀ ਸੀ, ਜ਼ੁਲਮ ਕਰ ਰਹੀ ਸੀ, ਤੇ ਗੁਰੂ ਨਾਨਕ ਪਾਤਸ਼ਾਹ ਨੇ ਜ਼ਬਰ ਤੇ ਜ਼ੁਲਮ ਦੇ ਖਿਲਾਫ ਆਵਾਜ਼ ਚੁੱਕੀ। ਉਸ ਵੇਲੇ ਉਹ ਪਰਜਾ ਤੇ ਜਿਹੜਾ ਹਕੂਮਤ ਚਲਾ ਕੇ ਤੇ ਜ਼ਬਰ ਜ਼ੁਲਮ ਕਰਦੀ ਸੀ, ਇਸ ਕਰਕੇ ਉਹਨਾਂ ਨੂੰ ਸਤਿਗੁਰੂ ਸਾਹਿਬ ਜੀਆਂ ਨੇ ਮਲੇਛ ਕਿਹਾ।
ਤੇ ਤੁਸੀਂ ਜਿਹੜਾ ਭੋਜਨ ਹੈ, ਜਿਹੜਾ ਤੁਸੀਂ ਅਨਾਜ ਹੈ, ਉਹ ਮਲੇਛਾਂ ਦਾ ਖਾ ਰਹੇ ਹੋ ਤੇ ਮੱਥੇ ਤੇ ਤੁਸੀਂ ਟਿੱਕਾ ਵੀ ਲਾਇਆ ਹੋਇਆ ਏ, ਤੇੜ ਧੋਤੀ ਵੀ ਪਾਈ ਹੋਈ ਹੈ, ਜਪ ਮਾਲੀ ਤੇ ਭਾਵ ਮਾਲਾ ਵੀ ਤੁਸੀਂ ਗਲ ਦੇ ਵਿੱਚ ਪਾਈ ਹੋਈ ਹੈ। ਅੰਤਰ ਪੂਜਾ ਪੜ੍ਹੇ ਕਤੇਬਾ, ਲੁਕ ਕੇ ਤੇ ਤੁਸੀਂ ਪੂਜਾ ਕਰਦੇ ਹੋ, ਬ੍ਰਾਹਮਣਾਂ ਦੀ, ਪੰਡਤਾਂ ਦੀ ਪੂਜਾ ਕਰਦੇ ਹੋ, ਦੇਵੀ ਦੇਵਤਿਆਂ ਦੀ ਪੂਜਾ ਕਰਦੇ ਹੋ ਤੇ ਉਹਨਾਂ ਨੂੰ ਵਿਖਾਵੇ ਦੇ ਲਈ ਕਤੇਬ ਪੜ੍ਹ ਰਹੇ ਹੋ। ਕਤੇਬ ਕੀ ਹੈ? ਕਤੇਬ ਦੇ ਵਿੱਚ ਚਾਰ ਗ੍ਰੰਥ ਆਉਂਦੇ ਨੇ, ਅੰਜੀਲ, ਤੋਰੇਤ, ਜੰਬੂਰ ਤੇ ਕੁਰਾਨ। ਇਹ ਜਿਹੜੇ ਚਾਰ ਗ੍ਰੰਥ ਨੇ ਯਹੂਦੀ ਧਰਮ, ਇਸਲਾਮ ਧਰਮ ਤੇ ਈਸਾਈਆਂ ਧਰਮਾਂ ਦੇ ਨੇ, ਕਿਉਂਕਿ ਸਭ ਤੋਂ ਜਿਹੜਾ ਪੁਰਾਣਾ ਧਰਮ ਹੈ ਉਹ ਯਹੂਦੀ ਧਰਮ ਹੈ। ਯਹੂਦੀ ਧਰਮ ਦੇ ਵਿੱਚੋਂ ਈਸਾਈ ਧਰਮ ਨਿਕਲਿਆ, ਈਸਾਈ ਧਰਮ ਤੇ ਫਿਰ ਯਹੂਦੀਆਂ ਦੇ ਵਿੱਚੋਂ ਇਸਲਾਮ ਧਰਮ ਨਿਕਲਿਆ। ਤੋ ਇਹਨਾਂ ਦੇ ਜਿਹੜੇ ਇਹ ਪਾਵਨ ਗ੍ਰੰਥ ਨੇ, ਇਹ ਅੰਜੀਲ, ਇਹ ਈਸਾਈਆਂ ਦਾ ਜਿਹੜਾ ਗ੍ਰੰਥ, ਤੋਰੇਤ ਤੇ ਜੰਬੂਰ ਯਹੂਦੀਆਂ ਦਾ ਗ੍ਰੰਥ, ਤੇ ਕੁਰਾਨ ਜਿਹੜਾ ਇਹ ਉਹ ਇਸਲਾਮ ਧਰਮ ਦਾ ਗ੍ਰੰਥ। ਸਤਿਗੁਰੂ ਸਾਹਿਬ ਜੀ ਕਹਿੰਦੇ ਇਹ ਚਾਰਾਂ ਨੂੰ ਰਲਾ ਕੇ ਤੇ ਕਤੇਬ ਬਣਦਾ ਏ। ਉਹ ਗੁਰਦੇਵ ਪਿਤਾ ਕਹਿੰਦੇ ਕਿ ਤੁਸੀਂ ਆਪ ਪੜ੍ਹ ਕਤੇਬ ਰਹੇ ਹੋ, ਵਿਖਾਵੇ ਵਾਸਤੇ ਕਤੇਬ ਪੜ੍ਹਦੇ ਹੋ, ਇਹਨਾਂ ਮੁਸਲਮਾਨਾਂ ਦੇ ਗ੍ਰੰਥ ਪੜ੍ਹਦੇ ਹੋ, ਪਰ ਅੰਦਰ ਤੁਸੀਂ ਪੂਜਾ ਕਰ ਰਹੇ ਹੋ। ਸੰਜਮ ਤੁਰਕਾ ਭਾਈ, ਉਹਨਾਂ ਦੇ ਨਾਲ ਤੁਸੀਂ ਆਪਣਾ ਮੇਲ ਮਿਲਾਪ ਮਲੇਛਾਂ ਦੇ ਨਾਲ ਰੱਖਿਆ ਏ। ਤੋ ਕਿਸ ਪ੍ਰਕਾਰ ਤਰਿਆ ਜਾਵੇਗਾ? ਸਤਿਗੁਰੂ ਸਾਹਿਬ ਜੀਆਂ ਨੂੰ ਉਸਨੇ ਬੇਨਤੀ ਕੀਤੀ। ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ, ਛੋਡੀਲੇ ਪਾਖੰਡਾ, ਇਹ ਜਿਹੜੇ ਦੁਨੀਆ ਦੇ ਪਖੰਡ ਨੇ ਨਾ, ਇਹਨਾਂ ਨੂੰ ਛੱਡਣਾ ਕਰੋ। ਨਾਮ ਲਿਆ ਜਾਹੇ ਤਰੰਦਾ, ਤੇ ਪ੍ਰਮਾਤਮਾ ਦਾ ਨਾਮ ਲੈਣਾ ਕਰੋ। ਪ੍ਰਮਾਤਮਾ ਦਾ ਨਾਮ ਲੈਣ ਦੇ ਨਾਲ ਜਿਹੜਾ ਮਨੁੱਖ ਹੈ ਤਰ ਜਾਂਦਾ ਹੈ। ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ, ਕਿਉਂਕਿ ਦੋਵਾਂ ਬੇੜੀਆਂ ਦੇ ਵਿੱਚ ਪੈਰ ਰੱਖਣ ਵਾਲਾ ਮਨੁੱਖ ਕਦੇ ਪਾਰ ਨਹੀਂ ਉਤਰਦਾ। ਇਹ ਜਿਹੜੀ ਸਮੇਂ ਦੀ ਹਾਲਤ ਹੈ, ਸਮੇਂ ਦੀ ਹਾਲਤ ਉਹ ਦੱਸ ਰਹੇ ਆ, ਅੱਜ ਕੱਲ੍ਹ ਇਹ ਮਨੁੱਖਾਂ ਦੀ ਦਸ਼ਾ ਹੋਈ ਪਈ ਹੈ, ਇਹ ਹਾਲਤ ਹੋਇਆ ਪਿਆ ਏ। ਵੀਰਵਾਰ ਆਇਆ ਤੇ ਪੀਰਾਂ ਨੂੰ ਵੀ ਜਾ ਕੇ ਤੇਲ ਪਾ ਦੇਣਾ, ਸ਼ਨੀਵਾਰ ਆਇਆ ਤੇ ਕਿਤੇ ਸ਼ਨੀ ਨਾ ਗੁੱਸੇ ਹੋ ਜਾਵੇ ਉਹਦਾ ਵੀ ਤੇਲ ਪਾ ਦੇਣਾ, ਘਰ ਦੇ ਵਿੱਚ ਦੇਵੀ ਦੇਵਤਿਆਂ ਦੀ ਵੀ ਪੂਜਾ ਕਰਨੀ, ਉਸ ਤੋਂ ਬਾਅਦ ਆ ਗੁਰੂ ਗ੍ਰੰਥ ਸਾਹਿਬ ਜੀਆਂ ਨੂੰ ਵੀ ਆਣ ਕੇ ਮੱਥਾ ਟੇਕ ਦੇਣਾ। ਵੈਸੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੇ ਕੇਵਲ ਮੱਥਾ ਟੇਕਣ ਦੇ ਲਈ ਰੱਖਿਆ ਏ, ਕੋਈ ਇਹਦੀ ਗੱਲ ਮੰਨ ਕੇ ਨਹੀਂ ਰਾਜੀ। ਇਹ ਸਤਿਗੁਰੂ ਸਾਹਿਬ ਜੀਆਂ ਦੀ ਪਾਵਨ ਗੁਰਬਾਣੀ ਸਮਝਾਉਂਦੀ ਹੈ ਕਿ ਆਸਰਾ ਇਸ ਸੰਸਾਰ ਤੇ ਇੱਕ ਦਾ ਲੈਣਾ ਏ, ਕਿਉਂਕਿ ਰਸਤੇ ਤੇ ਪ੍ਰਮਾਤਮਾ ਨੂੰ ਮਿਲਾਉਣ ਵਾਲੇ ਸਾਰੇ ਨੇ। ਹਿੰਦੂ ਮਤ ਦਾ ਵੀ ਰਸਤਾ ਏ, ਸਨਾਤਨਾਂ ਦਾ ਵੀ ਰਸਤਾ ਏ, ਇਸਲਾਮ ਦਾ ਵੀ ਰਸਤਾ ਏ, ਯਹੂਦੀਆਂ ਦਾ ਵੀ ਰਸਤਾ ਏ।
ਤੇ ਸਿੱਖਾਂ ਦਾ ਵੀ ਇਹ ਰਸਤਾ ਹੈ, ਜਿਹੜਾ ਰਸਤੇ ਇੱਕ ਰਸਤੇ ਤੇ ਚੱਲੂਗਾ ਤਾਂ ਹੀ ਤੇ ਮੰਜ਼ਿਲ ਤੇ ਪਹੁੰਚੂਗਾ ਨਾ। ਪਰ ਨਹੀਂ, ਸਾਰੇ ਰਸਤਿਆਂ ਤੇ ਚੱਲ ਕੇ ਮਨੁੱਖ ਕਦੇ ਪਾਰ ਉਤਾਰਾ ਨਹੀਂ ਉਹਦਾ ਹੁੰਦਾ। ਦੋ ਬੇੜੀਆਂ ਤੇ ਪੈਰ ਰੱਖਣ ਵਾਲਾ ਮਨੁੱਖ ਕਦੇ ਪਾਰ ਨਹੀਂ ਹੁੰਦਾ। ਉਸੇ ਪ੍ਰਕਾਰ ਇਹ ਗੁਰੂ ਗ੍ਰੰਥ ਸਾਹਿਬ ਜੀਆਂ ਨੂੰ ਮੱਥਾ ਤੇ ਟੇਕਦੇ ਗੁਰੂ ਦੀ ਗੱਲ ਵੀ ਮੰਨਿਆ ਕਰੋ। ਸਤਿਗੁਰੂ ਸਾਹਿਬ ਜੀ ਕਹਿੰਦੇ ਕਿ ਸੰਸਾਰ ਤੇ ਪਾਰ ਉਤਾਰਾ ਉਹਦਾ ਹੋਣਾ ਏ ਜਿਨੇ ਪਰਮਾਤਮਾ ਦੇ ਨਾਮ ਦਾ ਆਸਰਾ ਲਿਆ। ਇਹਦੇ ਨਾਲ ਨਹੀਂ ਕੁਛ ਹੋਣਾ ਕਿ ਦੇਵੀਆਂ ਵੀ ਪੂਜ ਲੀਆਂ, ਦੇਵਤੇ ਵੀ ਪੂਜ ਲਏ, ਉਸ ਤੋਂ ਬਾਅਦ ਆ ਪੀਰ ਵੀ ਨਹੀਂ ਗੁੱਸੇ ਕੀਤੇ, ਸਾਰਿਆਂ ਨੂੰ ਮਨਾ ਕੇ ਉਸ ਤੋਂ ਬਾਅਦ ਆ ਗੁਰੂ ਸਾਹਿਬ ਜੀਆਂ ਦੇ ਵੀ ਆਣ ਕੇ ਦਰਸ਼ਨ ਕਰਨੇ। ਇਸ ਪ੍ਰਕਾਰ ਨਹੀਂ ਹੈ। ਗੁਰੂ ਸਾਹਿਬ ਜੀ ਕਹਿੰਦੇ ਕਿ ਇਸ ਸੰਸਾਰ ਤੇ ਜਿਹੜਾ ਦੋ ਬੇੜੀਆਂ ਦੇ ਵਿੱਚ ਪੈਰ ਰੱਖਦਾ ਏ ਉਹਦਾ ਕਦੇ ਪਾਰ ਉਤਾਰਾ ਨਹੀਂ ਹੁੰਦਾ, ਨਾ ਉਹਦਾ ਹੋ ਸਕਦਾ ਏ। ਤੇ ਉਸ ਤੋਂ ਬਾਅਦ ਵਾਹਵਾ ਰਸਤਿਆਂ ਤੇ ਚੱਲਣ ਵਾਲਾ, ਸਾਰਿਆਂ ਰਸਤਿਆਂ ਤੇ ਚੱਲਣ ਵਾਲਾ ਵੀ ਮਨੁੱਖ ਕਦੇ ਮੰਜ਼ਿਲ ਤੇ ਨਹੀਂ ਪਹੁੰਚ ਸਕਦਾ। ਮੰਜ਼ਿਲ ਤੇ ਪਹੁੰਚਣ ਦੇ ਲਈ ਇੱਕੋ ਰਸਤੇ ਤੇ ਚੱਲਣਾ ਪਵੇਗਾ ਜਿਹੜਾ ਰਸਤਾ ਸਿੱਧਾ ਜਾਂਦਾ ਏ। ਉਸੇ ਪ੍ਰਕਾਰ ਇਹ ਗੁਰਦੇਵ ਪਿਤਾ ਬਖਸ਼ਿਸ਼ ਕਰਕੇ ਦੱਸਦੇ ਕਿ ਇਸ ਸੰਸਾਰ ਤੇ ਆਏ ਜੇ ਤੇ ਇਸ ਸੰਸਾਰ ਤੇ ਆਣ ਕੇ ਮਨੁੱਖਾ ਜਨਮ ਸਫਲਾ ਕਰਨਾ ਏ। ਜੇ ਮਨੁੱਖਾ ਜਨਮ ਸਫਲਾ ਕਰਨਾ ਏ ਤੇ ਗੁਰਦੇਵ ਦੇ ਚਰਨਾਂ ਦਾ ਆਸਰਾ ਲੈਣਾ ਪਵੇਗਾ। ਇਸ ਸੰਸਾਰ ਤੇ ਜਿਹੜਾ ਸੱਚਾ ਗੁਰੂ ਹੈ, ਜਿਹਦੀ ਸ਼ਰਨ ਪਿਆ ਮਨੁੱਖ ਦਾ ਪਾਰ ਉਤਾਰਾ ਹੋ ਜਾਂਦਾ ਏ, ਉਹ ਹੈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਬਾਰੇ ਗੁਰਦੇਵ ਪਾਤਸ਼ਾਹ ਕਹਿੰਦੇ, ਗੁਰ ਪੂਰੈ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ, ਜਹ ਜਾਈਐ ਤਹਾਂ ਸੁਹੇਲੇ, ਕਰ ਕਿਰਪਾ ਹਰ ਪ੍ਰਭ ਮੇਲੇ। ਉਹ ਸਤਿਗੁਰੂ ਨੇ ਜੇ ਚਰਨਾਂ ਦੇ ਨਾਲ ਲਾ ਲਿਆ ਤੇ ਫਿਰ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਹੋ ਜਾਵੇਗੀ। ਜਿੱਥੇ ਮਰਜ਼ੀ ਮਨੁੱਖ ਜਾਵੇ ਉੱਥੇ ਹੀ ਉਹਦਾ ਸੁਹੇਲਾ ਹੋ ਜਾਵੇਗਾ। ਇਹ ਸਤਿਗੁਰੂ ਸਾਹਿਬ ਜੀਆਂ ਦੀ ਐਸੀ ਰਹਿਮਤ ਹੈ। ਗੁਰਦੇਵ ਪਿਤਾ ਕਹਿੰਦੇ, ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਇਹ ਪ੍ਰਮਾਤਮਾ ਦੀ ਸ਼ਰਨ ਦੇ ਵਿੱਚ ਆਉਣ ਦੇ ਨਾਲ ਸਾਰੇ ਭੈ ਡਰ ਦੂਰ ਹੋ ਜਾਂਦੇ ਨੇ, ਦੁੱਖ ਦੂਰ ਹੁੰਦੇ ਨੇ ਤੇ ਸੁੱਖਾਂ ਦੀ ਜਿਹੜੀ ਪ੍ਰਾਪਤੀ ਹੈ ਮਨੁੱਖ ਨੂੰ ਹੁੰਦੀ ਹੈ। ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ ਹਨ। ਇਸ ਕਰਕੇ ਪੂਰੇ ਗੁਰੂ ਦੇ ਚਰਨਾਂ ਦਾ ਆਸਰਾ ਲੈਣਾ ਚਾਹੀਦਾ ਹੈ। ਪੂਰੇ ਗੁਰੂ ਤੋਂ ਬਗੈਰ ਹੋਰ ਕਿਸੇ ਕੋਲ ਨਹੀਂ ਜਾਣਾ ਚਾਹੀਦਾ। ਸਤਿਗੁਰੂ ਦੀ ਬਾਣੀ ਦਾ ਆਸਰਾ ਲੈਣਾ ਚਾਹੀਦਾ ਹੈ। ਸਤਿਗੁਰੂ ਸਾਹਿਬ ਜੀਆਂ ਦੀ ਬਾਣੀ ਦਾ ਜਾਪ ਵੱਧ ਤੋਂ ਵੱਧ ਕਰਨਾ ਚਾਹੀਦਾ ਹੈ। ਜੇ ਜਾਪ ਨਹੀਂ ਕਰਨਾ ਆਉਂਦਾ ਤੇ ਇਹ ਬਾਣੀ ਸੁਣਨੀ ਚਾਹੀਦੀ ਹੈ। ਪਰ ਗੱਲ ਤੇ ਇਹ ਹੈ ਕਿ ਅੱਜ ਸਮਾਂ ਹੀ ਨਹੀਂ ਹੈ ਕਿਸੇ ਦੇ ਕੋਲ।
ਜੇ ਸਮਾਂ ਹੋਵੇ ਤੇ ਫੇਰ ਹੀ ਇਹ ਸਾਰਾ ਕੁਝ ਹੁੰਦਾ ਏ, ਤੇ ਸਮਾਂ ਤੇ ਅੱਜ ਕਿਸੇ ਕੋਲ ਹੈ ਹੀ ਨਹੀਂ। ਜਦੋਂ ਵੀ ਮਨੁੱਖ ਗੁਰਦੁਆਰੇ ਆਉਂਦਾ, ਸਭ ਤੋਂ ਪਹਿਲਾਂ ਜਿਹੜਾ ਏ ਧਿਆਨ ਉਹਦਾ ਘੜੀ ਵੱਲ ਜਾਂਦਾ ਏ, ਕਿੰਨਾ ਟਾਈਮ ਹੋ ਗਿਆ ਤੇ ਕਿੰਨਾ ਚਿਰ ਹੋਰ ਬੈਠਣਾ ਏ। ਤੇ ਜਿਹੜਾ ਸਾਰੀ ਦਰਗਾਹ ਦਾ, ਸਾਰੀ ਸ੍ਰਿਸ਼ਟੀ ਦਾ ਮਾਲਕ ਹੈ, ਉਹਦੇ ਕੋਲ ਵੀ ਜੇ ਆਪਾਂ ਸਮੇਂ ਦੇ ਅਨੁਸਾਰ ਹੀ ਆਉਣਾ ਤੇ ਸਮੇਂ ਦੇ ਅਨੁਸਾਰ ਜਾਣਾ, ਤੇ ਫਿਰ ਉਹਦਾ ਫਲ ਕੀ ਮਿਲੇਗਾ? ਕਿਉਂਕਿ ਇਹ ਮਨ ਫੁਰਨਿਆਂ ਦੇ ਵਿੱਚ ਹੈ, ਮਨ ਦੇ ਅੰਦਰ ਇਹ ਫੁਰਨੇ ਚੱਲਦੇ ਰਹਿੰਦੇ ਨੇ ਕਿ ਹੁਣ ਆਹ ਕਰਨਾ, ਆਹ ਕਰਨਾ। ਜੇ ਇਹੀ ਫੁਰਨੇ ਖਤਮ ਹੋ ਗਏ ਤੇ ਸਤਿਗੁਰੂ ਸਾਹਿਬ ਜੀਆਂ ਦਾ ਜਿਹੜਾ ਆਸਰਾ ਲੈ ਲਿਆ ਤੇ ਸਤਿਗੁਰੂ ਸਾਹਿਬ ਜੀ ਫਿਰ ਕਿਰਪਾ ਕਰ ਦਿੰਦੇ ਨੇ, ਤੇ ਉਹ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੂੰ ਜਿਹੜਾ ਮਿਲਣ ਦਾ ਰਸਤਾ ਸੁਖੈਨ ਹੋ ਜਾਂਦਾ ਹੈ, ਉਹ ਪ੍ਰਮਾਤਮਾ ਦੇ ਰਸਤੇ ਤੇ ਮਨੁੱਖ ਚੱਲ ਪੈਂਦਾ ਹੈ। ਤੋ ਇਹ ਸਾਰੇ ਸੰਸਾਰ ਦੇ ਜਿਹੜੇ ਪਖੰਡ ਛੱਡਣ ਨੂੰ ਗੁਰੂ ਨਾਨਕ ਪਾਤਸ਼ਾਹ ਜੀਆਂ ਨੇ ਉਸ ਨੂੰ ਕਿਹਾ। ਇਹ ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਪਾਵਨ ਗੁਰਬਾਣੀ ਦੇ ਅੰਦਰ ਦੱਸਦੇ, ਕਰਮ ਧਰਮ ਪਾਖੰਡ ਜੋ ਦੀਸਹਿ ਤਿਨ ਜਮ ਜਾਗਾਤੀ ਲੂਟੈ, ਨਿਰਬਾਣ ਕੀਰਤਨ ਗਾਵੋ ਕਰਤੇ ਕਾ ਨਿਮਖ ਸਿਮਰਤ ਜਿਤ ਛੂਟੈ। ਇਹ ਜਿਹੜੇ ਕਰਮ ਧਰਮ ਨੇ, ਇਹ ਜਿਹੜਾ ਪਖੰਡ ਹੈ, ਇਹ ਸਾਰਾ ਕੁਝ ਹੀ ਜਮਾਂ ਨੇ ਲੁੱਟ ਲੈਣਾ ਹੈ। ਇਹ ਜਮਾਂ ਦੇ ਪਾਸੋਂ ਲੁੱਟਿਆ ਜਾਣਾ ਏ। ਇਸ ਕਰਕੇ ਕੀ ਕਰਨਾ ਚਾਹੀਦਾ ਏ? ਨਿਰਬਾਣ ਕੀਰਤਨ ਗਾਵੋ ਕਰਤੇ ਕਾ। ਉਹ ਅਕਾਲ ਪੁਰਖ ਵਾਹਿਗੁਰੂ ਦੀ ਕੀਰਤੀ ਕਰਨੀ। ਕੀਰਤੀ ਭਾਵ ਪ੍ਰਮਾਤਮਾ ਦਾ ਜਸ ਕਰਨਾ। ਕੀਰਤਨ ਤੋਂ ਇਹ ਅਰਥ ਹੈ ਪ੍ਰਮਾਤਮਾ ਦੀ ਕੀਰਤੀ ਕਰਨੀ, ਪ੍ਰਮਾਤਮਾ ਦਾ ਜਸ ਕਰਨਾ, ਪ੍ਰਮਾਤਮਾ ਦੀ ਵਡਿਆਈ ਨੂੰ ਗਾਉਣਾ। ਉਹ ਭਾਵੇਂ ਮੂਲ ਮੰਤਰ ਦੇ ਰੂਪ ਦੇ ਵਿੱਚ ਗਾਓ, ਭਾਵੇਂ ਗੁਰਮੰਤਰ ਦੇ ਰੂਪ ਦੇ ਵਿੱਚ ਗਾਓ, ਭਾਵੇਂ ਬਾਣੀ ਦੇ ਰੂਪ ਦੇ ਵਿੱਚ ਗਾਓ, ਪਰ ਉਹ ਪ੍ਰਮਾਤਮਾ ਦੀ ਕੀਰਤੀ ਕਰੋ। ਉਹੀ ਮਨੁੱਖ ਦੇ ਨਾਲ ਜਾਣਾ, ਇਹ ਪਖੰਡ ਕੋਈ ਨਾਲ ਨਹੀਂ ਜਾਣਾ ਮਨੁੱਖ ਦੇ। ਸਤਿਗੁਰੂ ਸਾਹਿਬ ਜੀ ਦੱਸਦੇ ਨੇ ਕਿ ਇਹ ਜਿਤਨੇ ਵੀ ਕਰਮ ਧਰਮ ਕਰ ਲਓ, ਇਹ ਸਾਰੇ ਨਾਲ ਨਹੀਂ ਜਾਣੇ, ਇਹ ਇੱਥੇ ਹੀ ਰਹਿ ਜਾਣੇ ਨੇ। ਤੇ ਨਾਲ ਜਾਣਾ ਇਹ ਕੇਵਲ ਪ੍ਰਮਾਤਮਾ ਦੀ ਕੀਰਤੀ, ਪ੍ਰਮਾਤਮਾ ਦਾ ਗਾਇਆ ਹੋਇਆ ਜਸ। ਇਹ ਸੰਸਾਰ ਹੈ ਨਾ ਸੰਸਾਰ, ਇੱਥੇ ਦੋ ਚੀਜ਼ਾਂ ਸੱਚ ਨੇ, ਇੱਕ ਪ੍ਰਮਾਤਮਾ ਦਾ ਜਸ ਤੇ ਦੂਸਰੀ ਮੌਤ। ਮੌਤ ਆਉਣੀ ਹੈ ਤੇ ਜਿਹੜਾ ਨਾਲ ਜਾਣਾ ਹੈ, ਜਿਹੜਾ ਸਦੀਵੀ ਸੱਚ ਹੈ, ਉਹ ਪ੍ਰਮਾਤਮਾ ਦਾ ਜਸ ਹੈ, ਪ੍ਰਮਾਤਮਾ ਦੀ ਵਡਿਆਈ ਹੈ, ਪ੍ਰਮਾਤਮਾ ਦਾ ਨਾਮ ਹੈ। ਉਹੀ ਮਨੁੱਖ ਦੇ ਨਾਲ ਜਾਣਾ ਹੈ, ਹੋਰ ਕੁਝ ਵੀ ਨਾਲ ਨਹੀਂ ਜਾਣਾ ਹੈ, ਸਾਰਾ ਕੁਝ ਹੀ ਇੱਥੇ ਰਹਿ ਜਾਣਾ ਹੈ। ਤੇ ਜਿੰਨਾ ਲਾਹਾ ਲੈ ਲਵਾਂਗੇ ਓਨਾ ਹੀ ਫਿਰ ਜਿਹੜਾ ਫਲ ਹੈ ਮਨੁੱਖ ਨੂੰ ਮਿਲਣਾ ਹੈ, ਕਿਉਂਕਿ ਕਰਮਾਂ ਦੇ ਅਨੁਸਾਰ ਨਿਬੇੜੇ ਹੋਣੇ ਨੇ। ਜਿਹੋ ਜਿਹੇ ਕਰਮ ਕੀਤੇ ਉਹੋ ਜਿਹਾ ਫਲ ਭੁਗਤਣਾ ਪੈਣਾ ਹੈ। ਸਤਿਗੁਰੂ ਸਾਹਿਬ ਜੀ ਦੱਸਦੇ ਹਨ। ਵਿਚਾਰ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ। ਗੁਰੂ ਕੀ ਪਿਆਰੀ ਸੰਗਤ ਬਖਸ਼ਣ ਯੋਗ।
ਕਿਰਪਾ ਕਰਕੇ ਬਖਸ਼ ਦੇਣ, ਬਾਣੀ ਦੀ ਵਿਚਾਰ ਸਾਡੇ ਹਿਰਦੇ ਵਿੱਚ ਵਸ ਜਾਵੇ। ਇਹ ਸਾਰੇ ਸਤਿਗੁਰੂ ਸਾਹਿਬ ਜੀਆਂ ਦੀ ਰਹਿਮਤ ਦੇ ਨਾਲ ਇਹ ਪਾਵਨ ਗੁਰਬਾਣੀ ਦੇ ਵਚਨ ਨੇ। ਦਾਸ ਆਪਣੇ ਕੋਲੋਂ ਨਹੀਂ ਕੁਝ ਵੀ ਦੱਸਦਾ, ਤੋ ਇਹ ਸਤਿਗੁਰੂ ਸਾਹਿਬ ਜੀਆਂ ਦੀ ਜੀਵਨ ਜਿਹੜੀ ਪਾਵਨ ਗੁਰਬਾਣੀ ਹੈ ਸਾਡੇ ਹਿਰਦਿਆਂ ਦੇ ਵਿੱਚ ਵਸ ਜਾਵੇ, ਪਾਵਨ ਗੁਰਬਾਣੀ ਦੇ ਅਨੁਸਾਰ ਮਨੁੱਖ ਨੂੰ ਚੱਲਣਾ ਆ ਜਾਵੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਹੋਈਆਂ, ਬੇਅੰਤ ਭੁੱਲਾਂ ਦੀ ਖਿਮਾ, ਅਗਾਂਹ ਤੋਂ ਅਸੀਸ ਬਖਸ਼ਣੀ। ਆਓ ਅਖੀਰ ਵਾਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ। ਛੋਡੀ ਲੈ ਪਾਖੰਡਾ ਨਾਮ ਲਇ ਜਾਹਿ ਤਰੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿ।